ਅਸਲਾਮ ਵਾਲੇਕੁਮ ਸਾਥੀਓ, ਮੈਂ ਅਬਦੁਲ ਰਸ਼ੀਦ ਕਾਲਾ, Maler kotla farmer ਚੈਨਲ ਤੋਂ। ਆਹ ਆਪਣੀ ਮੋਟਰ ਹੈ ਤੇ ਆਹ ਉਦਣੇ ਤੁਹਾਨੂੰ ਕੱਕੜੀਆਂ ਦਿਖਾਈਆਂ ਤੀਆਂ ਤੇ ਆਹ ਕਰੇਲਾ ਦਿਖਾਇਆ ਤੀ ਆਪਾਂ ਨੇ ਨਾ। ਕਰੇਲਾ ਇਹਨੂੰ ਆਹ ਪਾੜੇ ਸਮਾਰ ਕੇ, ਇਹਦੇ ਕੱਖ ਚੱਕ ਕੇ ਤੇ ਆਪਾਂ ਨੇ ਬਾਹਰ ਕੱਢਤਾ। ਆਹ ਦੇਖੋ, ਹੁਣ ਇਸ ਤਰ੍ਹਾਂ ਦੀਆਂ ਬੇਲਾਂ ਨੇ ਉਹ ਸਿਰੇ ਤੱਕ। ਇਹ ਹੌਲੀ ਹੌਲੀ ਨਾ ਇਹ ਕਵਰ ਕਰ ਲੈਣਗੀਆਂ। ਬੇਲਾਂ ਤਾਂ ਐਨ ਠੀਕ ਨੇ, ਵਧੀਆ ਹੋਈਆਂ ਨੇ। ਆਹ ਦੇਖੋ, ਆਪਾਂ ਤੁਹਾਨੂੰ ਸਾਰੀਆਂ ਬੇਲਾਂ ਦਿਖਾ ਦਿੰਦੇ ਹਾਂ। ਆਹ ਦੇਖੋ ਸਾਥੀਓ, ਐਂਡ ਤੱਕ ਦੇਖਿਆ ਕਰੋ ਵੀਡੀਓ, ਵਿਚਾਲੇ ਨਾ ਛੱਡ ਕੇ ਜਾਇਆ ਕਰੋ, ਪੂਰੀ ਵੀਡੀਓ ਦੇਖਿਆ ਕਰੋ ਐਂਡ ਤੱਕ। ਆਹ ਦੇਖੋ, ਇੱਥੇ ਤੱਕ ਕੱਢਤੀਆਂ ਆ, ਇੱਥੋਂ ਤੇ ਰਹਿੰਦੀਆਂ ਨੇ। ਹੁਣ ਆਪਾਂ ਨੂੰ ਟਾਈਮ ਵੱਧ ਹੋ ਜਾਊਗਾ, ਫਿਰ ਹੁਣ ਆਪਾਂ ਰੋਜ਼ਾ ਜਾ ਕੇ ਘਰੇ ਖੋਲ੍ਹਣਾ, ਤੇ ਹੁਣ ਆਪਾਂ ਬਾਕੀ ਦੀਆਂ ਕੱਲ੍ਹ ਨੂੰ ਕੱਢਾਂਗੇ। ਆਹ ਦੇਖੋ, ਜਿਹੜੀਆਂ ਕੱਢਤੀਆਂ ਇਹ ਇਸ ਤਰ੍ਹਾਂ ਦੀਆਂ ਲੱਗਦੀਆਂ ਨੇ। ਤੁਹਾਨੂੰ ਕੋਈ ਕਰੇਲਾ ਵੀ ਦਿਖਾਉਣਾ ਮੈਂ ਲੱਗਿਆ ਹੋਇਆ। ਦੇਖੋ, ਇਹੋ ਜਿਹੀਆਂ ਨੇ ਸਾਥੀਓ ਬੇਲਾਂ, ਛੋਟੇ ਛੋਟੇ ਕਰੇਲੇ ਲੱਗੇ ਹੋਏ ਨੇ। ਆਹ ਦੇਖੋ, ਇਸ ਤਰ੍ਹਾਂ ਦੀਆਂ ਬੇਲਾਂ ਨੇ। ਆਹ ਦੇਖੋ ਸਾਥੀਓ, ਇਸ ਤਰ੍ਹਾਂ ਦੇ ਕਰੇਲੇ ਲੱਗੇ ਨੇ। ਦੇਖੋ, ਆਹ ਫਲ ਲੱਗਿਆ ਹੋਇਆ ਦੇਖੋ। ਹੋਰ ਇਦੂੰ ਬੜਾ ਵੀ ਤੁਹਾਨੂੰ ਮੈਂ ਦਿਖਾਉਣਾ, ਦੇਖਦਾ ਖੱਤੇ 'ਚ। ਆਹ ਦੇਖੋ ਸਾਥੀਓ, ਆਹ ਉਹਦੇ ਨਾਲੋਂ ਥੋੜ੍ਹਾ ਜਿਹਾ ਬੜੇ ਨੇ। ਆਹ ਦੇਖੋ, ਆਹ ਦੋ ਲੱਗੇ ਹੋਏ ਨੇ। ਆਹ ਦੇਖੋ, ਇੱਕ ਆਹ ਕਰੇਲਾ ਲੱਗਿਆ ਹੋਇਆ, ਇੱਕ ਆਹ ਦੇਖੋ, ਇੱਕ ਆਹ ਦੂਏ ਪਾਸੇ ਆਹ ਏ। ਆਹ ਦੋ ਲੱਗੇ ਨੇ, ਇੱਕ ਆਹ, ਇੱਕ ਆਹ। ਇਸ ਤਰ੍ਹਾਂ ਦੇ ਖਾਸੇ ਲੱਗੇ ਨੇ। ਇਹ ਆਪਣਾ ਨਾ ਇਹ ਹੁਣ ਤੋਂ ਲਗਭਗ 20 ਦਿਨਾਂ ਨੂੰ ਇਹ 20 ਜਾਂ 25 ਦਿਨਾਂ ਤੱਕ ਇਹਦੀ ਤੜਾਈ ਹੋ ਜੂਗੀ। 25 ਕੁ ਦਿਨਾਂ ਤੱਕ ਇਹਦੀ ਤੜਾਈ ਹੋ ਜੂ। ਫਿਰ ਆਪਾਂ ਤੁਹਾਨੂੰ ਦਿਖਾਇਆ ਕਰਾਂਗੇ। ਹਫ਼ਤੇ ਕੁ ਤੱਕ ਦੁਬਾਰਾ ਇਹਦੀ ਵੀਡੀਓ ਪਾਵਾਂਗੇ, ਫਿਰ ਤੁਹਾਨੂੰ ਲਾਣ ਦਿਖਾਵਾਂਗੇ ਵੀ ਦੇਖੋ ਕਿਵੇਂ ਚੜ੍ਹ ਗਿਆ ਬੇਲਾਂ ਦਾ। ਆ ਦੇਖੋ, ਹੁਣ ਤਾਂ ਜਿਵੇਂ ਹੁਣ ਆਪਾਂ ਨੇ ਬੇਲਾਂ ਅੱਜ ਕੱਢੀਆਂ ਨੇ, ਅੱਜ ਤਾਂ ਇਹ ਬਰੀਕ ਬਰੀਕ ਨੇ, ਫਿਰ ਇਹ ਮੋਟੀਆਂ ਹੋ ਜਾਣਗੀਆਂ, ਇਹ ਪੂਰਾ ਲਾਣ ਚੜ੍ਹਾ ਲੈਣਗੀਆਂ ਹਫ਼ਤੇ 10 ਦਿਨਾਂ 'ਚ ਨਾ। ਆਪਾਂ ਇਹ 'ਚ ਦਵਾਈ ਡਾਇਆ ਵਗੈਰਾ ਵੀ ਪਾਵਾਂਗੇ, DAP, ਤੇ ਬਾਕੀ ਕੋਈ ਹੋਰ ਵੀ ਦਵਾਈ ਤਾਕਤ ਦੀ ਪਾਵਾਂਗੇ ਆਪਾਂ, ਕੋਈ ਥੈਲੀ ਜੈਮ ਵਗੈਰਾ। ਉਹਦੇ ਨਾਲ ਫਿਰ ਇਹ ਲਾਣ ਚੜ੍ਹ ਜੂ ਇਹਦਾ ਪੂਰਾ। ਆਪਾਂ ਨੂੰ 20-25 ਦਿਨਾਂ ਤੱਕ ਇਹ ਫਲ ਦੇਣ ਲੱਗ ਜਾਣਗੀਆਂ। ਸਾਥੀਓ, ਵੀਡੀਓ ਐਂਡ ਤੱਕ ਦੇਖਿਆ ਕਰੋ। ਤੇ ਚਲੋ, ਵੀਡੀਓ ਦੇਖਣ ਲਈ ਧੰਨਵਾਦ ਜੀ। ਓਕੇ।